Preview.
ਇਹ ਅਸੀਂ ਸਾਰੀ ਬਿਲਡਿੰਗ ਜਿਹੜੀ ਅਰਬਨ ਕਮਿਊਨਿਟੀ ਹੈਲਥ ਸੈਂਟਰ ਆ, ਜਿਹੜਾ ਤੀਹ ਬੈੱਡਡ ਹੋਸਪਿਟਲ ਹੋਊਗਾ ਔਰ ਪੁਰਾਣਾ ਹੋਸਪਿਟਲ ਜਿਹੜਾ ਇੱਥੇ ਚਾਲੂ ਹੋਏਗਾ ਜੀ। ਸਾਰੀ ਬਿਲਡਿੰਗ ਅੱਜ ਦੇਖੀ ਆ। ਮੇਰੇ ਨਾਲ ਡਾਕਟਰ ਭਜਨ ਮਾਂਡੀ ਜੀ ਜਿਹੜੇ ਸਿਵਲ ਸਰਜਨ ਨੇ ਔਰ ਡਾਕਟਰ ਰੋਮੀ ਰਾਜਾ ਮਹਾਜਨ ਜੀ ਡੀਐਮਸੀ ਔਰ ਮੇਰੇ ਸਾਰੇ ਹੀ ਪਾਰਟੀ ਦੇ ਸਾਡੇ ਅਹੁਦੇਦਾਰ ਔਰ ਸਾਡੇ ਵਲੰਟੀਅਰ ਸਾਹਿਬਾਨ ਸਾਰੇ ਹੀ। ਅੱਜ ਮਨ ਨੂੰ ਖੁਸ਼ੀ ਹੈ ਜੀ ਕਿ ਜਿਹੜੀ ਸਰਕਾਰ ਨੇ ਲੋਕਾਂ ਨਾਲ ਵਾਅਦਾ ਕੀਤਾ ਸੀਗਾ, ਉਹ ਵਾਅਦਾ ਅਕਾਲ ਪੁਰਖ ਦੀ ਮਿਹਰ ਨਾਲ, ਉਹਦੀ ਕਿਰਪਾ ਨਾਲ ਤਕਰੀਬਨ ਅੱਜ ਪੂਰਾ ਹੋਣ ਜਾ ਰਿਹਾ। ਇਹ ਬਿਲਡਿੰਗ ਤੁਸੀਂ ਸਾਰੀ ਦੇਖੀ ਆ, ਬਹੁਤ ਸੋਹਣੀ ਕੰਸਟਰਕਸ਼ਨ ਵਰਕ ਇਹਦਾ ਹੋਇਆ। ਇਹਦੀ ਦਿੱਖ ਬਹੁਤ ਖੂਬਸੂਰਤ ਆ ਔਰ ਕੰਮ ਵੀ ਮੈਨੂੰ ਐ ਜਾਪਦਾ ਵੀ ਜਿਵੇਂ ਕੁਆਲਿਟੀ ਆਫ ਵਰਕ ਵਧੀਆ ਹੋਇਆ। ਸੋ ਕੁਝ ਸਾਡਾ ਸਮਾਨ ਆਉਣਾ ਸ਼ੁਰੂ ਹੋ ਗਿਆ, ਜਿਵੇਂ ਤਕਰੀਬਨ ਤੀਹ ਬੈੱਡ ਜਿਹੜੇ ਨੇ ਉਹ ਆ ਗਏ ਨੇ। ਇਸੇ ਤਰੀਕੇ ਨਾਲ ਹੋਰ ਜਿਹੜੀਆਂ ਆਈਟਮਸ ਨੇ ਦੋ ਚਾਰ ਪੰਜ ਦਿਨਾਂ ਦੇ ਵਿੱਚ ਉਹ ਵੀ ਆ ਜਾਣਗੀਆਂ ਔਰ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਸਾਡਾ ਮਨ ਹੈ ਕਿ ਇਹਨੂੰ ਲੋਕਾਂ ਲਈ ਸਮਰਪਿਤ ਕਰੀਏ। ਪਰਮੇਸ਼ਵਰ ਕਿਰਪਾ ਕਰੇ, ਕਿਸੇ ਨੂੰ ਕੋਈ ਬਿਮਾਰ ਨਾ ਹੋਵੇ, ਕੋਈ ਹਰ ਬੰਦਾ ਤੰਦਰੁਸਤ ਰਹੇ। ਪਰ ਜੇ ਕਿਤੇ ਮੁਸ਼ਕਿਲ ਆ ਜਾਏ ਤੇ ਹੁਣ ਗੁਰਦਾਸਪੁਰ ਸ਼ਹਿਰ ਦੇ ਵਿੱਚ ਇਹ ਫੈਸਿਲਿਟੀ ਮਿਲਣੀ ਸ਼ੁਰੂ ਹੋ ਜੂਗੀ। ਹੁਣ ਕਿਤੇ ਬਹੁਤ ਦੂਰ ਜਾਣ ਦੀ ਲੋੜ ਨਹੀਂ, ਕਿਤੇ ਪ੍ਰਾਈਵੇਟ ਹੋਸਪਿਟਲ 'ਚ ਜਾਣ ਦੀ ਲੋੜ ਨਹੀਂ। ਇੱਥੇ ਲਗਾਤਾਰ ਅਸੀਂ ਜਿਹੜੀਆਂ ਪੋਸਟਾਂ ਨੇ ਉਹ ਵੀ ਕ੍ਰੀਏਟ ਕਰਾਈਆਂ ਨੇ, ਉਹਦੀ ਐਫ ਡੀ ਦੀ ਮਨਜ਼ੂਰੀ ਵੀ ਲੈ ਲਈ ਆ। ਉਹ ਮੈਂ ਇੱਕ ਅੱਧੇ ਦਿਨ ਦੇ ਵਿੱਚ ਇਸ ਵਕਤ ਲੈਟਰ ਆਊਗੀ, ਉਹ ਵਿਧੀਵਤ ਤਰੀਕੇ ਨਾਲ ਉਹਦੀ ਅਨਾਉਂਸਮੈਂਟ ਵੀ ਕਰਾਂਗੇ। ਸੋ ਸਾਰੇ ਪਾਸਿਓਂ ਅਕਾਲ ਪੁਰਖ ਦੀ ਮਿਹਰ ਤੇ ਕਿਰਪਾ ਦੇ ਨਾਲ ਔਰ ਖਾਸ ਕਰਕੇ ਮੈਂ ਸਮਝਦਾ ਵੀ ਜਿਹੜੇ ਸਾਡੇ ਆਫੀਸਰ ਸਾਹਿਬਾਨ ਨੇ, ਸਿਵਲ ਸਰਜਨ ਨੇ, ਡੀਐਮਸੀ ਨੇ, ਇਹਨਾਂ ਨੇ ਵੀ ਪੂਰਾ ਜ਼ੋਰ ਲਾਇਆ। ਜਿਹੜੀ ਚਿੱਠੀ ਪੱਥਰ ਸੀਗਾ, ਜੋ ਇਨਫੋਰਮੇਸ਼ਨ ਸਰਕਾਰ ਮੰਗਦੀ ਸੀ, ਮਿਲ ਕੇ ਅੱਜ ਚੀਜ਼ ਜਿਹੜੀ ਆ ਉਹ ਵਧੀਆ ਬਣ ਗਈ ਆ। ਸਾਰਾ ਫਿਰ ਕੇ ਦੇਖਿਆ, ਮਨ ਨੂੰ ਖੁਸ਼ੀ ਹੁੰਦੀ ਆ ਔਰ ਇਸ ਟੀਚੇ ਨੂੰ ਪੂਰੇ ਕਰਨ ਲਈ ਬਹੁਤ ਸੰਘਰਸ਼ ਵੀ ਕੀਤਾ ਸੀਗਾ। ਪਰਮਾਤਮਾ ਨੇ ਸਾਡੇ ਸੰਘਰਸ਼ ਨੂੰ ਸੁਣਿਆ, ਸਾਡੀ ਅਰਦਾਸ ਨੂੰ ਸੁਣਿਆ ਤੇ ਅੱਜ ਇਹ ਲੋਕਾਂ ਨੂੰ ਸਮਰਪਿਤ ਹੋਣ ਜਾ ਰਹੀ ਆ। ਅਕਾਲ ਪੁਰਖ ਕਿਰਪਾ ਕਰੇ, ਇਸੇ ਤਰੀਕੇ ਨਾਲ ਸਾਡੇ ਗੁਰਦਾਸਪੁਰ ਦੇ ਵਿੱਚ ਸਹੂਲਤਾਂ ਜਿਹੜੀਆਂ ਨੇ ਆਉਂਦੀਆਂ ਰਹਿਣ ਔਰ ਲੋਕ ਉਹਦਾ ਆਨੰਦ ਲੈਂਦੇ ਰਹਿਣ।